ਗੁਰਸਾਹਿਬ ਦੇ ਪੜਨਾਨੀ ਜੀ। ਦਾ ਦੇਖ ਲਓ, ਚੌਥੀ ਪੀੜ੍ਹੀ ਆ ਗੁਰਸਾਹਿਬ, ਚੌਥੀ ਪੀੜ੍ਹੀ ਚ। ਦੇਖੋ, ਮਿਲੋ ਮੇਰੀਆਂ ਟਵਿੰਸ ਭਤੀਜੀਆਂ ਨੂੰ। ਭਤੀਜੀਆਂ ਦਾ ਇਕੱਠਾ ਹੀ ਆ ਗਿਆ ਬਰਥਡੇ।
ਫਿਲਮ ਕਿਹੜੀ ਦੇਖ ਕੇ ਆਈ ਸੀ ਬਾਪੂ ਜੀ ਨਾਲ?
ਦਾਦੇ ਨਾਲ।
ਹੈ?
ਫਿਲਮ, ਹਾਂ, ਹੀਰ ਰਾਂਝਾ।
ਹੀਰ ਰਾਂਝਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਅੱਜ ਆਇਆ ਹਾਂ ਮੈਂ ਆਪਣੇ ਨਾਨਕੇ। ਅੱਜ ਤੁਹਾਨੂੰ ਮਨਾਉਂਦਾ ਮੈਂ ਆਪਣੀ ਟਵਿਨ ਭੈਣਾਂ ਨੂੰ ਦੋਨੇ, ਤੁਹਾਨੂੰ ਦਿਖਾਉਂਦੇ ਆ। ਆਜੋ। ਦੋਨੇ ਛੋਟੀਆਂ ਛੋਟੀਆਂ ਕਿਊਟ ਆ ਦੋਨੇ। ਆਹ ਦੇਖੋ, welcome baby ਲਿਖਿਆ ਹੋਇਆ, ਕਿੰਨੀ ਸੋਹਣੀ ਡੈਕੋਰੇਸ਼ਨ ਕਰੀ ਹੋਈ ਦੀਆਂ ਦੋਨੇ। ਸੁੱਤੀਆਂ ਪਈਆਂ ਦੋਨੇ।
ਗੁਰਸਾਹਿਬ ਆਇਆ ਹੋਇਆ ਆਪਣੀਆਂ ਭੈਣਾਂ ਨੂੰ ਮਿਲਣ ਅੱਜ, ਟਵਿੰਸ ਭੈਣਾਂ ਨੂੰ।
ਛੋਟੀਆਂ ਦੋਨੇ।
ਤੁਹਾਨੂੰ ਮਿਲਾਉਂਦੇ ਆ ਸਦਾ ਕੌਰ ਅਤੇ ਸ਼ਬਦ ਕੌਰ ਨਾਲ। ਆ ਹੈਗੀ ਆ ਸਦਾ ਕੌਰ, ਸ਼ਬਦ ਕੌਰ। ਬਚਾ ਕੇ ਹੌਲੀ ਹੌਲੀ ਹੌਲੀ। ਗੁਰਸਾਹਿਬ
ਆ ਦੇਖੋ।
ਆ ਮੂੰਹ ਟੋਪੀ।
ਓ, ਰੋਂਦੀ ਆ ਗੁਰਸਾਹਿਬ ਹਨਾ, ਸੁੱਤੀ ਉੱਠੀ ਆ।
ਆ ਜਾ ਬੱਬੂ, ਮੈਨੂੰ ਫਿਰ ਤੇ ਸੁਣਾਉਣਾ ਪੈਣਾ ਲੱਗਦਾ।
ਐਵੇਂ ਐਵੇਂ ਹਨਾ।
ਹੂੰ, ਸੋ ਜਾ ਬੱਬੀ, ਸੋ ਜਾ।
ਸੋ ਜਾ। ਇਹ ਤਾਂ ਭਾਈ ਸੁੱਤੀ ਪਈ ਹੈ, ਸਾਡੇ ਨਾਲ ਪਹਿਲਾਂ ਬਹੁਤ ਖੇਲੀ ਇਹ, ਹੁਣ ਇਹ ਆਪਣੀ ਗੂੜ੍ਹੀ ਨੀਂਦ ਸੌ ਗਈ।
ਆ ਦੇਖੋ ਗਾਇਸ, ਭੂਆ ਨੇ ਚੱਕ ਨੇ ਦੋਨੇ ਭਤੀਜੀਆਂ।
ਦੇਖੋ, ਮਿਲੋ ਮੇਰੀਆਂ ਟਵਿੰਸ ਭਤੀਜੀਆਂ ਨੂੰ। ਟਵੀਟ ਟਵੀਟ ਬਹੁਤ ਸੋਹਣੀਆਂ ਲੱਗਦੀਆਂ ਮੈਨੂੰ ਤਾਂ। ਦੇਖੋ ਤੁਸੀਂ ਵੀ, ਸੁੱਤੀਆਂ ਪਈਆਂ ਆਰਾਮ ਨਾਲ। ਦੇਖ ਲਾ, ਮੇਰੀ ਗੋਦੀ ਸੋਹਣੀ ਲੱਗੀ ਇਹਨਾਂ ਨੂੰ।
ਵਧੀਆ, ਕਿਊਟ ਆ ਦੋਨੇ।
ਦੋ ਦੋ
ਥੋੜੇ ਚਿਰ ਨੂੰ ਨਾ ਚੁਸਤ ਬਣ ਜਾਣਾ, ਫਿਰ ਦੇਖੋ ਕਿਵੇਂ ਟੱਪਦੀਆਂ।
ਫਿਰ ਗੁਰਸਾਹਿਬ ਨਾਲ ਖੇਲੇ ਕਰੂੰਗੀ ਪੂਰਾ।
ਗੁਰਸਾਹਿਬ, ਤੈਨੂੰ ਕਿਹੜੀ ਚਾਹੀਦੀ ਹੈ?
ਕਿਹੜੀ ਚਾਹੀਦੀ ਹੈ? ਸਦਾ ਕੌਰ, ਸ਼ਬਦ ਕੌਰ। ਪਛਾਣ ਦੱਸ, ਸਦਾ ਕੌਰ ਕੌਣ ਆ, ਸ਼ਬਦ ਕੌਰ ਕੌਣ ਆ?
ਸਦਾ ਕੌਰ ਆ ਹੈ, ਸ਼ਬਦ ਕੌਰ ਆ ਹੈ।
ਠੀਕ ਹੈ, ਪਛਾਣ ਪਛਾਣ ਲਈ।
ਸ਼ਬਦ ਕੌਰ, ਸ਼ਬਦ ਕੌਰ।
ਇਹਨੂੰ ਸ਼ਬਦ ਚਾਹੀਦੀ ਹੈ।
ਸ਼ਬਦ ਚਾਹੀਦੀ ਹੈ, ਮੈਨੂੰ ਸਦਾ ਚਾਹੀਦੀ ਹੈ।
ਇਹ ਤਾਂ ਹੁਣ ਤੈਨੇ ਤਾਂ ਯਾਦ ਆ ਗਏ ਨਾ ਵੀ ਇਹ ਪਿਆ ਕਰਕੇ ਨਹੀਂ
ਨਾ ਭਾਈ, ਦੋਨੇ ਚਾਹੀਦੀਆਂ ਮੈਨੂੰ ਤਾਂ ਦੋਨੇ। ਫੇਰ
ਨਹੀਂ ਨਹੀਂ,
ਇਹ ਨਹੀਂ ਪਛਾਣ ਆਉਣਾ।
ਵੈਸੇ ਸੇਮ ਹੈ ਇਹਨਾਂ ਦੀ ਹਨਾ, ਕੋਈ ਇੰਨਾ ਪਛਾਣ ਨਹੀਂ ਸਕਦਾ।
ਹੋ ਜਾਣਾ ਮੈਂ ਪਛਾਣ।
ਸਾਨੂੰ ਲੱਗਦਾ ਦੋਨਾਂ ਦਾ ਵੀ ਜੇ ਕੱਲੀਆਂ ਕੱਲੀਆਂ ਹੋਣ ਔਖਾ।
ਹੂੰ।
ਸਾਨੂੰ ਪਤਾ ਹੈ।
ਤੁਹਾਨੂੰ ਪਤਾ ਜ਼ਿਆਦਾ, ਅਸੀਂ ਕਨਫਿਊਜ਼ ਹੋ ਜਾਏਗਾ ਨਾ।
ਅੱਧੇ ਮਿੰਟ ਦਾ ਫਰਕ ਹੈ ਇਹਨਾਂ ਦਾ ਬਸ।
ਹਾਂ।
ਅੱਧੇ ਮਿੰਟ ਦਾ।
ਨਾ ਵੀ ਉੱਧਰ ਪਤਾ ਲੱਗਦਾ ਹੈ ਤਾਂ ਹੁਣ ਹੁਣ ਪਹਿਲਾਂ ਨਹੀਂ ਤਾਂ ਪਤਾ ਲੱਗਦਾ।
ਹੁਣ ਇਹ ਇੱਕ ਮਹੀਨੇ ਕਿੰਨੇ ਦੀਆਂ ਹੋ ਗਈਆਂ? ਇੱਕ ਮੰਥ, ਡੇਢ ਮੰਥ ਦੀਆਂ ਹੋ ਗਈਆਂ ਨਾ।
ਡੇਢ ਮੰਥ ਹੋ ਗਏ।
ਠੀਕ ਹੈ, ਸਿਹਤ ਵੀ ਜਿਵੇਂ ਟਵਿੰਸ ਦੇ ਅਕੋਰਡਿੰਗ ਵਧੀਆ। ਹੁਣ ਸੁੱਤੀਆਂ ਪਈਆਂ, ਤੁਹਾਨੂੰ ਦਿਖਾਉਂਦੇ।
ਪਛਾਣ ਕਾਹਦੀ ਆ? ਇਹ ਤਾਂ ਘੱਟ ਬਾਲ ਆ, ਇਹ ਤਾਂ ਵੱਧ ਬਾਲ ਆ।
ਗੁਰਸਾਹਿਬ ਨੇ ਦੇਖ ਲਓ ਨਿਸ਼ਾਨੀਆਂ ਰੱਖ ਲੀਆਂ, ਕਿਹਦੇ ਘੱਟ ਆ, ਕਿਹਦੇ ਵੱਧ ਆ। ਹੈ ਗੁਰਸਾਹਿਬ ਨੂੰ ਪਤਾ।
ਇੱਕ ਦੀਆਂ ਮੋਟੀ ਅੱਖਾਂ ਹੈ ਜ਼ਿਆਦਾ, ਕਿਸੇ ਦੀ ਕਿ- ਕਿਸੇ ਦੀ ਮੜੀ ਜੀ ਬਰੀਕ ਆ, ਪਰ ਇੰਨੀਆਂ ਵੀ ਬਰੀਕ ਨਹੀਂ ਹੈਗੀਆਂ ਅੱਖਾਂ।
ਅੱਜ ਲੈ ਜਾਈਏ ਗੁਰਸਾਹਿਬ, ਅੱਜ ਨਾਲ ਲੈ ਜਾਈਏ ਆਪਾਂ।
ਲੈ ਜਾ।
ਕਿਹਦੀਆਂ ਵੱਡੀਆਂ?
ਇਹ ਸ਼ਬਦ ਕੌਰ ਦੀ ਜ਼ਿਆਦਾ ਨਾ, ਸਦਾ ਕੌਰ ਜ਼ਿਆਦਾ ਵੱਡੀਆਂ।
ਸਦਾ ਕੌਰ ਦੀ ਮੱਡੀਆਂ, ਸ਼ਬਦ ਅੱਧਾ ਮਿੰਟ
ਉਹ ਵੀ ਅੱਧਾ ਮਿੰਟ ਬੜੀ ਆ।
ਹੂੰ।
ਦੀ।
ਤਾਈਆਂ ਦੀਆਂ ਅੱਖਾਂ ਬੜੀਆਂ।
ਹੂੰ।
ਗੁਰਸਾਹਿਬ ਦੀ ਤੁਹਾਨੂੰ ਪੜਨਾਨੀ ਨਾਲ ਵੀ ਮਨਾਉਂਦੇ ਆ ਬਾਅਦ ਚ। ਗੁਰਸਾਹਿਬ ਮਿਲਿਆ ਪੜਨਾਨੀ ਨੂੰ ਆਪਣੀ ਨੂੰ।
ਮਿਲਿਆਉਂਦੇ ਆ।
ਫੁੱਫੜ ਔਰ ਭਤੀਜੀਆਂ ਦਾ ਇਕੱਠਾ ਹੀ ਆ ਗਿਆ ਬਰਥਡੇ।
ਇੱਕ ਦਿਨ ਤਾਂ ਹੀ ਹੋ ਗਿਆ।
ਇੱਕ ਦੋ ਸਤੰਬਰ, ਇਹ ਵੀ ਦੋ ਸਤੰਬਰ ਦਾ ਇਹਨਾਂ ਦਾ ਬਰਥ, ਇਹਨਾਂ ਦਾ ਵੀ ਦੋ ਸਤੰਬਰ ਦਾ।
ਹੂੰ।
ਪਰਮਾਤਮਾ ਨੇ ਘਰ ਵਿੱਚ ਖੁਸ਼ੀ ਦੀ ਦਾਤ ਬਖਸ਼ੀ ਸਾਨੂੰ।
ਪਾਪਾ, ਆ ਸਦਾ ਕੌਰ ਆ ਕਿ ਸ਼ਬਦ ਕੌਰ ਆ?
ਇਹ ਸਦਾ ਕੌਰ।
ਧੀਆਂ ਦੀ ਪਿਆਰੀਆਂ ਧੀਆਂ ਸਾਡੀਆਂ, ਸਦਾ ਵਾਹਿਗੁਰੂ ਇਹਨਾਂ ਨੂੰ
ਆ ਸ਼ਬਦ ਹੈ।
ਮੈਨੂੰ ਤਾਂ ਪਛਾਣ ਆ ਗਈ।
ਚੜ੍ਹਦੀ ਕਲਾ ਵਿੱਚ ਰੱਖੇ,
ਹਮ, ਮੈਨੂੰ ਵੀ ਆ
ਜਾਂ ਹੁਣ ਦੁਬਾਰਾ ਆਉਂਗੇ ਨਾ, ਜਾਂ ਦੇਖੂਗੇ ਫੇਰ ਫੇਰ ਦੱਸੀਆਂ ਕਿ ਵੀ ਇਹ ਸਦਾ ਕੌਰ ਹੈ।
ਮਹਾਰਾਜ ਲੰਬੀਆਂ ਉਮਰਾਂ ਕਰੇ ਇਹਨਾਂ ਦੀਆਂ ਸੱਚੇ ਪਾਤਸ਼ਾਹ। ਆ ਦੇਖੋ ਸਮਾਈਲ ਕਰਦੀ, ਦੇਖੋ ਇਹਨੂੰ ਮੇਰੀ ਗੱਲ ਸਮਝ ਲੱਗੀ, ਸਮਾਈਲ ਕਰਦੀ ਆ, ਸਮਾਈਲ ਕਰਦੀ ਆ ਤੇ ਉੱਠਦੀ ਆ ਸ਼ੈਤਾਨਣ, ਸਮਾਈਲ ਕਰਦੀ ਆ ਆਪਣੀ ਭੂਆ ਦੀ ਗੋਦੀ 'ਚ। ਆ ਦੇਖੋ, ਆ ਦੇਖੋ ਸਮਾਈਲ ਕਰਦੀ, ਦਿਖਾਵਾਂ ਤੁਹਾਨੂੰ।
ਹੂੰ, ਹੱਸ ਵੀ।
ਹੱਸਦੀ ਆ, ਹੱਸਦੀ ਨਾ। ਹਾਂ, ਮੇਰੀਆਂ ਗੱਲਾਂ ਸੁਣਦੀਆਂ, ਗੱਲਾਂ ਸੁਣਦੀਆਂ ਤੂੰ। ਸ਼ਬਦ ਕੌਰ, ਸ਼ਬਦ ਕੌਰ ਹੱਸਦੀ ਆ ਵਿੱਚ ਨੂੰ ਕਹੇ ਨਾ ਸ਼ਬਦ ਕੌਰ। ਹਾਂ,
ਇਸ ਤੁਹਾਨੂੰ ਹੁਣ ਮੈਂ ਮਨਾਉਂਦਾ ਮੇਰੇ ਨਾਨਾ ਜੀ ਨੂੰ ਤੇ ਪਰਨਾ ਪਰਨਾਨੀ ਜੀ ਨੂੰ।
ਗੁਰਸਾਹਿਬ ਦੇ ਹੁਣ ਤੁਹਾਨੂੰ ਮਿਲਾਉਂਦੇ ਆ ਨਾਨਾ ਜੀ ਅਤੇ ਪੜਨਾਨੀ ਜੀ ਨੂੰ।
ਅੜੀ ਚੱਕ।
अच्छा, ये तो आपने देखी हुई है, शुक्रिया, thank you.
ਆਹ ਦੇਖੋ ਮੇਰੇ ਨਾਨਾ ਜੀ।
ਗੁਰਸਾਹਿਬ ਦੇ ਨਾਨਾ ਜੀ, ਕਿੰਨੇ ਸਾਲ ਬਾਅਦ ਮਿਲਿਆ ਗੁਰਸਾਹਿਬ? ਸਭ ਨੂੰ ਮਿਲ ਕੇ ਖੁਸ਼ੀ ਹੋਈ ਤੈਨੂੰ?
ਢਾਈ ਵਧੀਆ, ਢਾਈ ਸਾਲ ਹੋ ਗਏ ਹੋਣੇ ਆ।
सीमा जी, अभी जब सब हम लोग तीन बैठे हुए थे आपस में, तो एक किस्सा पता चला कि आपने हमारे जो देश के पहले छोटी उम्र में देश के प्रधानमंत्री और राष्ट्रपति के सामने, आप बताइए।
ਆਏ ਗੁਰਸਾਹਿਬ ਦੇ ਪੜਨਾਨੀ ਜੀ, ਗੁਰਸਾਹਿਬ ਦੇ ਪੜਨਾਨੀ ਜੀ, ਮਿਲ ਕੇ ਖੁਸ਼ੀ ਹੋਈ?
ਹਾਂਜੀ, ਵਧੀਆ।
ਪੜਨਾਨੀ ਦੇਖ ਲੈ ਤੂੰ ਕਿੰਨਾ ਲੱਕੀ ਆ, ਪਿਆਰ ਮਿਲਿਆ ਤੈਨੂੰ ਪੜਨਾਨੀ ਦਾ ਆਪਣੀ ਦਾ। ਹੈਂ, ਨਾਨੀ ਪੜਨਾਨੀ ਕਰਮ ਵਾਲੇ ਹੁੰਦੇ ਘਰ।
ਸਹੀ ਗੱਲ ਹੈ।
ਸਾਡੇ ਦਾਦੀ ਜੀ, ਅਸੀਂ ਬਹੁਤ ਕਰਮ ਵਾਲੇ ਜਿਨ੍ਹਾਂ ਦਾ ਸਾਨੂੰ ਪਿਆਰ ਮਿਲਿਆ।
ਹਾਂਜੀ ਹਾਂਜੀ।
ओके, वाह। अच्छा मैम, जैसे हम सबको ये लगता था कि ड्रीम गर्ल जो आपको कहा जाता है, तो शायद फिल्म
ਬਾਕੀ ਤੁਹਾਨੂੰ ਬਾਹਰ ਮਿਲਾਉਂਦੇ ਆ ਸਾਰੇ ਫੈਮਿਲੀ ਮੈਂਬਰਸ ਨੂੰ।
ਹੁਣ ਅਸੀਂ ਖਾਣ ਲੱਗੇ ਹਾਂ ਰੋਟੀ, ਪ੍ਰਸ਼ਾਦਾ ਪਾਣੀ, ਪਰ ਭੁੱਖ।
ड्रीम गर्ल्स थे, फिर उस गाने के बाद आपको ड्रीम गर्ल कहा जाता है।
ਗੁਰਸਾਹਿਬ ਪ੍ਰਸ਼ਾਦਾ ਪਾਣੀ ਛਕਣ ਲੱਗਿਆ। ਗੁਰਸਾਹਿਬ ਦੇ ਮਾਮਾ ਜੀ ਇੱਧਰ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ।
ਇੱਧਰ ਨਾਨੀ ਜੀ ਗੁਰਸਾਹਿਬ ਦੇ। ਆ ਸਾਡੇ ਭੂਆ ਜੀ, ਮਿਲੋ ਸਾਡੇ ਭੂਆ ਜੀ ਨੂੰ। ਨਾਲ ਸਾਡੀਆਂ ਜਨਰੇਸ਼ਨ, ਅਸੀਂ ਤਿੰਨ ਜਨਰੇਸ਼ਨਾਂ ਹੋ ਗਈਆਂ ਸਮਝ ਲਾ ਅੱਜ ਇਕੱਠੀਆਂ। ਘਰ ਦੀਆਂ ਜਿਹੜੀਆਂ ਧੀਆਂ ਇਕੱਠੀਆਂ ਹੋ ਗਈਆਂ ਅੱਜ ਪਰਮਾਤਮਾ ਦੇ ਸਬੱਬ ਨਾਲ। ਬਾਕੀ ਇੱਧਰ ਗੁਰਸਾਹਿਬ ਆਪਣਾ ਪ੍ਰਸ਼ਾਦਾ ਪਾਣੀ ਛਕਣ ਲੱਗੇ ਹੋਏ ਆ। ਤੂੰ ਵੀ ਖਾ ਲੈ ਕੁਛ। ਹੈਂ, ਆਈਸਕ੍ਰੀਮ ਖਾਓ, ਆਈਸਕ੍ਰੀਮ ਖਾਓ ਠੰਡੀ ਠੰਡੀ। ਹਾਂਜੀ
ਨਾ ਉਹ ਉਧਰ ਸਦਾ ਵਾ।
ਹਾਂ ਹਾਂ, ਮੈਂ ਹੀ ਭੁੱਲ ਗਈ ਦੇਖੋ ਆ ਸ਼ਬਦ ਆ ਗਈ।
ਸਦਾ ਉਧਰ ਹੈ, ਕਿਆ ਪਤਾ ਹੈ।
ਮੈਂ ਦੇਖੋ ਹੁਣ ਮੈਂ ਭੁੱਲੀ ਕਿ ਨਹੀਂ? ਨਹੀਂ ਕਹਿੰਦੀ ਤੇ ਮੈਨੂੰ ਪਛਾਣ ਆ।
ਉਹ ਪਤਾ ਨਹੀਂ ਕਹਿਣਾ।
ਹਾਂ ਦੇਖ ਲੈ ਭਈ, ਕੱਲੇ ਕੱਲੇ ਪਛਾਣ ਨਹੀਂ ਹੁੰਦੀ।
ਆ ਮੰਮੀ ਨੂੰ ਪੁੱਛ ਲੈ ਦੇ ਦੇ।
ਕੱਲੇ ਕੱਲੇ ਜਿਹੇ ਲੱਗਦੀਆਂ ਨੇ।
ਹਾਂ, ਮੈਂ ਤਾਂ ਹੁਣੇ ਭੁੱਲ ਗਈ।
ਦਵਿੰਦਰ ਤਾਂ ਲੈਣੀ।
ਕਿਆ ਨਹੀਂ, ਮੈਂ ਨਹੀਂ ਖਾਣਾ।
ਸ਼ਬਦ, ਮੈਂ ਤਾਂ ਤੈਨੂੰ ਸਦਾ ਹੀ ਸਮਝ ਗਈ ਹੈ।
ਸ਼ਬਦੂ ਸ਼ਬਦੂ ਓਏ ਸ਼ਬਦੂ।
ਸ਼ਬਦ, ਹੁਣ ਤੂੰ ਆ ਗਈ ਹੈ ਨਾ ਚੁਸਤ ਹੋ ਕੇ।
ਡੇਢ ਮਹੀਨੇ ਦੀ YouTube ਤੇ ਚੜ ਜਾਣਾ ਮੈਂ।
ਮੈਂ ਵੀ ਜੱਦਾ ਪਛਾਣੇ ਕਰਦਾ, ਮੈਂ ਕਦੇ ਉਧਰ ਨੂੰ ਦੇਖਦਾ ਤਾਂ ਹੀ ਬਈ ਮੈਂ ਦੱਸਾਂ ਬਈ ਮੈਂ ਪਤਾ ਮੈਨੂੰ ਵੀ ਲੱਗਿਆ ਹੁਣ।
ਮੈਂ ਸੱਚੀ ਹਾਂ ਬਾਈ, ਪਤਾ ਨਹੀਂ ਲੱਗਿਆ ਦੇਖ ਲਾ।
ਨਹੀਂ, ਮੈਂ ਕਹਿਣ ਲੱਗਾ ਵੀ ਇਹ ਸ਼ਬਦ ਹੈ ਸਦਾ ਮੈਂ ਦੋ ਹਾਂ
ਨਾ ਚੁੱਪ ਹੋ ਗਿਆ।
ਹਾਂ,
ਮੈਂ ਦੇਖ।
ਹੈ ਸ਼ਬਦ ਕੌਰ ਖੇਲਦੀ ਆ।
ਚੁਸਤ ਹੋ ਗਈ ਦੇਖ ਲਾ ਹੁਣ। ਸੁੱਤੀ ਪਈ ਦੀ ਪਹਿਲਾਂ ਦੇਖ ਲਾ, ਹੁਣ ਉੱਠੀ ਆ ਇਹ।
ਇਹਨੂੰ ਨੀਂਦ ਪੂਰੀ ਹੋ ਗਈ ਨਾ ਇਹਦੀ।
ਹੁਣ ਨੀਂਦ ਪੂਰੀ ਹੋਈ ਆ ਇਹਦੀ। ਗੁਰਸਾਹਿਬ ਤਾਂ ਆਪਣੀ ਭੈਣਾਂ ਨਾਲ ਖੇਲ ਕੇ ਬਹੁਤ ਖੁਸ਼ ਹੋਇਆ ਅੱਜ, ਹਨਾ ਗੁਰਸਾਹਿਬ ਨੂੰ?
ਹੂੰ, ਵਧੀਆ ਲੱਗਦਾ।
ਕੁਛ ਕੁਛ ਐਚ ਵਾਹ ਜੀ।
ਇਹਨੇ ਵੀ ਕਿਹੜਾ ਪਹਿਲਾਂ ਕਦੇ ਜਵਾਕ ਇੰਨਾ ਕੁ ਦੇਖਿਆ ਹੈ।
ਹਾਂ, ਪਹਿਲੀ ਵਾਰ ਦੇਖਿਆ ਨਾ ਗੁਰਸਾਹਿਬ ਨੇ
ਗੁਰਸਾਹਿਬ ਨੇ ਵੀ ਹੁਣ ਅੱਜ ਪਹਿਲੀ
ਪਹਿਲੀ ਵਾਰ
ਇੰਨਾ ਛੋਟਾ,
ਵਾਰ ਦੇਖਿਆ।
ਪਹਿਲੀ ਵਾਰ ਹੀ ਦੇਖਿਆ।
ਇੰਨਾ ਛੋਟਾ ਨਹੀਂ ਇਹਨੇ ਪਹਿਲਾਂ ਕਦੇ ਦੇਖਿਆ।
ਅੱਛਾ ਦੱਸ।
ਅੱਜ ਮੈਨੂੰ ਵੀ ਪਹਿਲਾਂ ਫੜਨੇ ਨੂੰ ਉੱਪਰ ਜੇ ਲੱਗਿਆ, ਕਿਉਂਕਿ ਕਾਫੀ ਟਾਈਮ ਬਾਅਦ ਕੋਈ ਇੰਨਾ ਛੋਟਾ ਬੱਚਾ ਫੜਿਆ ਨਹੀਂ ਹੈਗਾ।
ਹਾਂ ਹੋਰ
ਉਹ ਫਿਰ
ਛੋਟੇ ਛੋਟੇ
ਹੁਣ ਤਾਂ ਸਾਨੂੰ ਆਦਤ ਪੈ ਗਈ,
ਉੱਪਰ ਲੱਗਦਾ ਹੀ ਹੁੰਦਾ।
ਹੁਣ ਆਦਤ ਪੈ ਗਈ।
ਪਹਿਲਾਂ ਪਹਿਲਾਂ ਡਰ ਲੱਗਦਾ ਸੀ।
ਹੈਲੋ, ਓ ਕਿਹਨੂੰ ਮਿਲ ਗਈ ਤੂੰ? ਆਪਣੀ ਭੂਆ ਨੂੰ।
ਇਹ ਫੈਨ ਦੇਖਦੀ ਆ
ਤੇਰੀ ਭੂਆ ਆ ਗਈ ਭਾਈ ਅੱਜ। ਗੁਰਸਾਹਿਬ ਤੈਨੂੰ ਦੇਖਦੀ ਹੈ ਦੇਖ ਲਾ।
ਪਛਾਣ ਆ ਉਹਨੂੰ ਮ- ਮੇਰੀ ਛੋਟੀ ਭੈਣ ਨੂੰ।
ਛੋਟੀ ਭੈਣ ਹੁਣ ਪਛਾਣ ਕਰਦੀ ਹੈ।
ਵੀਆ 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 ਕਰੂਗੀ ਇਹ।
ਵੀਰੇ ਗੁਰਸਾਹਿਬ ਵੀਰੇ।
ਕੁਛ
ਹੈਲੋ
ਸਦਾ ਕੌਰ।
ਸ਼ਬਦ ਸ਼ਬਦ
ਸ਼ਬਦ ਕੌਰ ਗੁਰਸਾਹਿਬ।
ਮੈਂ ਕਿਹਾ ਸਦਾ ਕੌਰ ਸੁੱਤੀ ਪਈ ਐ ਕਹਿਣਾ ਤਾਂ ਮੈਂ।
ਅੱਛਾ ਅੱਛਾ, ਠੀਕ ਆ ਫਿਰ, ਕੋਈ ਨੀ।
ਗੱਲ ਬਦਲ ਗਿਆ ਜਦੇ।
ਗੱਲ ਬਦਲ ਗਿਆ ਬਾਈ, ਇਹਦਾ ਇਹਦਾ ਝੂਠੀ ਆ ਗੱਲ ਤੇਰੀ।
ਚਲਾ
ਚੱਲ ਚੰਗਾ ਨਾ ਸਹੀ,
ਆਪਾਂ ਰੁੱਸ ਗਏ,
ਚੱਲ ਕੋਈ ਨਾ।
ਆ ਲੈ।
ਆਪਾਂ ਨਾਰਾਜ਼ ਹੋ ਗਏ ਹੁਣ।
ਰੋਇਆ ਨਾ ਕਰੋ।
ਉਹ ਕਹਿੰਦੀ ਨਾਮ ਗਲਤ ਲੈ ਰਿਹਾ ਮੇਰਾ,
ਨਾਮ ਗਲਤ ਲੈ ਹੋ ਗਿਆ ਭਾਈ,
ਹਾਂ।
ਨਾਮ ਗਲਤ ਲਿਆ ਤਾਂ ਗੁੱਸਾ ਕਰ ਗਈ।
ਕੁੜੀ ਸਾਡੀ ਨਾਰਾਜ਼ ਹੋ ਗਈ।
ਮੈਂ ਝੂਟੇ ਮਾਟੇ ਦਿੰਦੇ ਆ ਹੁਣ ਥੋੜੇ ਥੋੜੇ। ਹਾਂ, ਕਿੰਨੀ ਕਿਊਟ ਆ ਤੂੰ ਹੈ ਹੈ।
ਧਿਆਨ ਨਾਲ ਪੁੱਤ, ਆਰਾਮ ਨਾਲ।
ਹੂੰ, ਆਹ ਦੇਖੋ ਕਿੰਨੀ ਪਿਆਰੀ ਹੈ।
ਪੜਦਾਦੀ।
ਇਹ ਸ਼ਬਦ ਕੌਰ ਦੇ ਪੜਦਾਦੀ ਨੇ।
ਪਰਦਾਦੀ।
ਲੈ ਗੁਰਸਾਹਿਬ ਨਾ ਫੜ।
ਲੈ ਮੈਂ ਨਾ ਸਾਡੇ
ਹਾਂ,
ਇਹ ਮੋਟਾ ਨਾ ਹੋਵੇ।
ਇਹ ਲੰਬਾ ਹੋ ਗਿਆ, ਲੰਬਾ ਦਾ ਪਿਆ ਬੀਬੀ ਹੁਣ। ਦੇਖ ਲੈ ਤੇ ਲੰਬਾ ਹੋ ਗਿਆ ਬੀਬੀ।
ਇਹ ਨਹੀਂ।
ਬੀਬੀ ਦੇ ਲੰਬਾ ਹੋ ਗਿਆ ਹੁਣ, ਦੇਖ ਲਾ ਬਦਨ ਪਿਆ ਵਾ ਤੇਰਾ ਦੋਤਾ।
ਹਾਂ, ਵਜ਼ਨ ਤਾਂ ਪਿਆ ਵਾ। ਹਾਂ, ਲੰਬਾ ਤਾਂ ਹੋ ਗਿਆ।
ਖਾਈ ਜਾਂਦਾ।
ਹਾਂ।
ਭੂਆ ਜੀ ਆ ਜਾਓ ਤੁਸੀਂ ਵੀ। ਇਹ ਹੈਗੀ ਸਾਡੀ ਚੌਥੀ ਪੀੜ੍ਹੀ, ਤੁਹਾਨੂੰ ਮਿਲਾਉਣੇ ਅੱਜ ਸਾਡੀ ਦਾਦੀ ਪੜਦਾਦੀ ਜੀ ਨੂੰ।
ਇਹ ਹੈਗੀ ਇਹਨਾਂ ਦੀ ਸਦਾ ਸ਼ਬਦ ਕੌਰ ਦੀ ਪੜਦਾਦੀ ਜੀ। ਇਹ ਮੇਰੇ ਭੂਆ ਜੀ ਨੇ।
ਇਹਨਾਂ ਦੀ ਦਾਦੀ ਭੂਆ ਲੱਗਦੀ।
ਦੇਖੋ, ਇਹ ਵੀ ਸਬੱਬ ਨਾਲ ਮੇਲ ਬਣਦਾ, ਦੇਖ ਲਓ ਚੌਥੀ ਪੀੜ੍ਹੀ ਆ। ਗੁਰਸਾਹਿਬ ਚੌਥੀ ਪੀੜ੍ਹੀ 'ਚ, ਗੁਰਸਾਹਿਬ ਪੁੱਛਦਾ ਮੈਂ ਕਿਹੜੀ ਪੀੜ੍ਹੀ 'ਚ ਆ? ਮੈਂ ਗੁਰਸਾਹਿਬ ਤੂੰ ਵੀ ਚੌਥੀ ਪੀੜ੍ਹੀ ਵਿੱਚ ਆਉਣਾ। ਤੂੰ ਇਹਨਾਂ ਦਾ ਭਾਈ ਲੱਗਿਆ ਨਾ, ਵੀਰ ਲੱਗਿਆ, ਤੂੰ ਵੀ ਚੌਥੀ ਪੀੜ੍ਹੀ 'ਚ ਆਉਣਾ, ਵੀਰ ਜੀ ਲੱਗਿਆ। ਅਸੀਂ ਹੈਗੀਆਂ ਤੀਜੀ ਪੀੜ੍ਹੀ। ਆ ਸਾਡੀ ਦਾਦੀ ਪਿਆਰੀ।
ਗਾਇਸ, ਆਹ ਦੇਖੋ, ਮੇਰੀ ਨਾਨਕੇ ਵਾਲੀ ਸਾਰੀ ਫੈਮਿਲੀ ਬੈਠੀ ਹੈ ਇੱਥੇ। ਦੇਖੋ ਸਭ ਆ, ਮੇਰੇ ਨਾਨਾ ਜੀ, ਨਾਨੀ ਜੀ, ਨਾਨੀ ਜੀ, ਭੂਆ ਜੀ, ਪਰਦਾਦੀ ਜੀ।
ਵੀ ਸਦਾ ਕਿਹੜੀ, ਸ਼ਬਦ ਕਿਹੜੀ, ਬੀਬੀ ਨੂੰ ਪੁੱਛਦੇ ਆ, ਪਛਾਣ ਹੋਈ ਕਿ ਨਹੀਂ ਮਹੀਨੇ 'ਚ ਨਹੀਂ।
ਨੌਆਂ ਦਾ ਕੀ ਪਤਾ ਮੈਨੂੰ ਫੇਰ ਆਏ।
ਅੱਛਾ, ਇਹ ਸਦਾ ਕਿ ਸ਼ਬਦ ਆ?
ਛੋਟੀ ਕਿਹੜੀ ਹੈ, ਬੜੀ ਕਿਹੜੀ?
ਬੜੀ ਛੋਟੀ ਦੱਸ ਦੇ।
ਹੈ?
ਬੜੀ ਛੋਟੀ ਕਿਹੜੀ ਆ?
ਮੈਨੂੰ ਆਹ ਲੱਗਦੀ ਹੈ ਬੜੀ।
ਹਾਂ, ਪਰ ਸਹੀ ਪਛਾਣ ਲਿਆ।
ਬੜੀ ਛੋਟੀ ਸਦਾ ਕੌਰ, ਸ਼ਬਦ ਕੌਰ।
ਆ ਸਦਾ ਕੌਰ, ਉਹ ਸ਼ਬਦ ਕੌਰ।
ਇਹ ਸਦਾ ਸ਼ਬਦ ਕੌਰ। ਗੁਰਸਾਹਿਬ ਫਿਰ ਭੁੱਲ ਗਿਆ, ਗੁਰਸਾਹਿਬ ਭੁੱਲ ਜਾਂਦਾ।
ਪਰ ਉਹੀ ਕਿਹਾ ਮੈਂ, ਆ ਸਦਾ ਕੌਰ, ਸ਼ਬਦ ਕੌਰ।
ਲਵੀ ਕੀ ਕਣਾ ਮੇਰਾ ਹੱਥ ਹੈ।
ਲਵੀ ਠੀਕ ਆ, ਲੱਗਿਆ ਵਾ ਆਪਣੇ ਕੰਮ ਬੀਬੀ।
ਪੁੱਛ ਵੀ ਕੀ ਕਰਦਾ?
ਯਾਦ ਕਰਦਾ ਹੁੰਦਾ ਤੈਨੂੰ।
ਅੱਛਾ।
ਹੂੰ, ਠੀਕ ਠਾਕ ਕੰਮ ਕਰੀ ਜਾਂਦਾ ਆਪਣਾ।
ਪੂਰੀਆਂ ਰਵੀ ਸਿੰਘ।
ਹਾਂ, ਸਿੱਖ ਲਿਆ ਹੁਣ, ਪੂਰਾ ਟ੍ਰੇਨਡ ਹੋ ਗਿਆ ਜੀ ਕੰਮ 'ਚ ਆਪਣਾ। ਵਧੀਆ ਕਰੀ ਜਾਂਦਾ।
ਹਾਂ।
ਹਾਂਜੀ, ਹਾਂ।
ਚੰਗਾ ਧੀਏ, ਚੰਗਾ ਧੀਏ।
ਹਾਂ।
ਵਧੀਆ ਹੋ ਗਿਆ ਚਲੋ।
ਹੋ ਗਿਆ ਆਪਣਾ ਸੈਟਲ ਹੋ ਗਿਆ ਬਾਹਰ ਜਾ ਕੇ। ਨਹੀਂ,
ਹੁਣ ਲਵੀ ਦਾ ਵਿਆਹ ਕਰ ਦੇਣਾ, ਬੀਬੀ ਨੂੰ ਦਿਖਾ ਦੇਣਾ ਵਿਆਹ।
ਹਾਂ, ਲਵੀ ਦਾ ਵਿਆਹ ਦਿਖਾ ਦੇਣਾ।
ਲਵੀ ਦਾ ਵਿਆਹ ਰਹਿ ਗਿਆ ਦੇਖੋ।
ਹੁਣ ਬਸ ਆਪਾਂ ਨੇ ਕੰਮ ਹੁਣ ਹੁਣ ਬਸ ਆਪਾਂ ਨੇ ਕੰਮ
ਮਹਾ ਤੈਂ ਕਾਹਦਾ ਆਉਣਾ? ਕਹਿੰਦਾ ਮਹਾ ਫਿਰ ਤੈਂ ਵਿਆਹ ਕਰਾਉਣਾ ਨਹੀਂ ਹੁਣ? ਕਹਿੰਦਾ ਵਿਆਹ ਕਰਾਉਂਗਾ, ਕਹਿੰਦਾ ਕੁੜੀ ਦੇਖ ਕੇ ਰੱਖਿਓ।
ਤੈਨੂੰ ਕਹਿੰਦਾ।
ਇਹ ਤਾਂ ਕਰ ਦੇਣਾ ਹੁਣ, ਅਗਲੀ ਛੁੱਟੀ ਨਾਲ ਲੈ ਕੇ ਆਉਣਾ।
ਇਹਦਾ ਲਵੀ ਨੂੰ ਦਿਖਾਉਣੀ ਬਣਦੀ ਹੈ।
ਅਗਲੀ ਛੁੱਟੀ 'ਚ ਰਵੀ ਦਾ ਹੀ ਵਿਆਹ ਕਰਨਾ।
ਹਾਂਜੀ ਹਾਂ।
ਗਾਜੇ ਬਾਜੇ ਗੱਲ।
ਹਾਂ ਨਾ, ਚਲੋ ਦੇਖ ਕੇ ਰੱਖਣੀ ਵੀ ਚਾਹੀਦੀ ਆ, ਹੁਣ ਜਦ ਆਊਗਾ ਆਪਣਾ।
ਇੱਧਰ ਅਸੀਂ ਇਹਨਾਂ ਨੂੰ ਕਹੂੰਗੇ ਸਾਡੇ ਫੈਮਿਲੀ ਵਿਚੋਲਣ ਦੀਦੀ, ਤੁਸੀਂ ਦੱਸਿਓ ਸਾਡੇ ਵਾਸਤੇ ਲੱਭ ਕੇ ਰੱਖਿਓ ਕੁੜੀ।
ਵਿਚੋਲਣ।
ਦੋ ਰਿਸ਼ਤੇ ਕਰਾਏ ਦੇ ਲੋ ਤੁਹਾਡੇ ਪੂਰੇ ਹੱਥ 'ਚ ਆ ਸਾਰੇ ਰਿਸ਼ਤਾ ਦੇ ਲੋ, ਦੋਨੇ ਕਾਮਯਾਬ।
ਜੱਤੀ ਪੱਕਾ ਨਾ ਗਿਆ ਇਹ, ਪੱਕਾ ਨਾ ਗਿਆ।
ਖਰਾਬ ਹੋ ਗਿਆ। ਇਹ ਤਾਂ ਵੀ ਠੀਕ ਨਹੀਂ।
ਨਹੀਂ ਨਹੀਂ, ਸਾਨੂੰ ਤੁਹਾਡੇ ਪਰੇ ਭਰੋਸਾ ਹੈ।
ਫੇਰ ਪੁਰਾਣੇ ਵੀ ਕਹਿੰਦੇ ਮੈਂ ਕੁਝ ਨਹੀਂ ਹੈਗੀ।
ਸਾਡੀ ਫੈਮਿਲੀ ਵਿਚੋਲਣ ਕਦ ਕਿਹਾ ਹੈ? ਕੁਲਜੀਤ ਕੌਰ, ਕੁਲਜੀਤ ਕੌਰ ਇਹ ਭੋਨੇ ਇਹ ਸਜਾਉਣੇ
ਹੀ ਹੋਣਾ, ਠੀਕ ਹੈ ਨਾ?
ਬੀਬੀ, ਐਂ ਦੱਸ ਮੈਨੂੰ, ਸਦਾ ਕੌਰ, ਸ਼ਬਦ ਕੌਰ, ਆਪਣੇ ਵਾਹਿਗੁਰੂ ਨੇ ਦਾਤ ਬਖਸ਼ੀ ਹੈ ਧੀਆਂ ਦੀ, ਤੈਨੂੰ ਕਿੰਨੀ ਖੁਸ਼ੀ ਹੋਈ?
ਵਾਸਤੇ।
ਹੈਂ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹਾਂ।
ਬਹੁਤ ਖੁਸ਼ੀ ਹੋਈ। ਦੇਖ ਲਾ, ਦੋ ਆਪਣੇ ਘਰ ਦੇਖ ਲਾ, ਦੋ ਜੋੜੀਆਂ ਆਏ ਤਾਂ ਨਹੀਂ ਪਹਿਲਾਂ ਟਵਿੰਸ, ਪਹਿਲੇ ਟਵਿੰਸ ਆ ਸਾਡੇ ਘਰ।
ਪਹਿਲੀ ਗੱਲ।
ਪਰਮਾਤਮਾ ਨੇ ਪਹਿਲੀ ਵਾਰ ਬਖਸ਼ਿਸ਼ ਕਰੀ ਹੈ ਟਵਿੰਸ ਦੀ।
ਵਧੀਆ ਗੱਲ ਆ।
ਨਾਲੇ ਪੁੱਤ ਕਰਮਾਂ ਆਈਆਂ ਇਹ।
ਹਾਂਜੀ ਹਾਂਜੀ।
ਕਰਮਾਂ ਆਈਆਂ ਇਹ, ਮੈਂ ਤੈਨੂੰ ਦੱਸਾਂ।
ਹਾਂਜੀ।
ਹਾਂ।
ਆਪਾਂ ਨਾ
ਐ ਨਾ ਕਿਹੋ ਵੀ ਊਂ ਐ, ਕਰਮਾਂ ਆਈਆਂ ਕੁੜੀਆਂ ਇਹ।
ਹਾਂਜੀ ਹਾਂ।
ਹਾਂ।
ਮੇਰੀ ਟੁੱਟੀ ਮੇਰੀ ਟੁੱਟੀ
ਕਰਮ ਵਾਲੇ ਆ ਭਾਈ, ਸਾਨੂੰ ਸਾਡੀ ਦਾਦੀ ਦਾ ਪਿਆਰ ਮਿਲਦਾ ਹੈ। ਅਸੀਂ ਕਰਮ ਵਾਲੇ ਆ ਬੀਬੀ।
ਸਾਡੀ ਮਾਤਾ
ਬਹੁਤ ਖੁਸ਼ੀ ਹੋਈ ਮੈਨੂੰ ਤੈਨੂੰ ਮਿਲ ਕੇ ਇੰਨੇ ਚਿਰ ਬਾਅਦ। ਪਰਮਾਤਮਾ ਸਾਡੀ ਦਾਦੀ ਦੀ ਲੰਬੀ ਉਮਰ ਕਰੇ, ਸਾਰਿਆਂ ਦੇ ਦੇਖ ਕੇ ਜਾਵੇ ਬੀਬੀ।
ਮੈਂ ਤੂੰ ਹੁਣ ਤਾਂ ਲੰਬੀ ਹੋ ਤੀ।
ਹੋਰ ਲੰਬੀ ਕਰੇ, ਹੁਣ ਤੇਰਾ ਇੱਕ ਪੋਤਾ ਰਹਿ ਗਿਆ ਹੁਣ, ਉਹ ਵੀ ਦੇਖ ਕੇ ਜਾਵੇਂ ਭਾਈ।
ਉਹ ਵੀ ਦਿਖਾਉਣੀ ਹੈ ਇੱਕ ਸਾਹਿਬ ਦੀ ਉਹ ਵੀ ਦਿਖਾਉਣੀ
ਹੁਣ ਤਾਂ ਲਵੀ ਦਾ ਵਿਆਹ ਵੀ ਦਿਖਾਉਣਾ ਜਾਂ ਤੈਨੂੰ।
ਸਾਹਿਬ ਤਾਂ ਵੀ ਦਿਖਾਉਣੇ ਆ।
ਜਦ ਉਮਰ
ਜ਼ਿਆਦਾ ਲੰਬਾ ਹੋ ਗਿਆ ਕੰਮ।
ਆ ਗਿਆ, ਉਹ ਪੁੱਛ ਲਿਆ, ਕਹਿੰਦਾ ਮੇਰੇ ਬੱਚਿਆਂ ਦੀ ਕਿਆ ਲੱਗੂਗੀ।
ਇੰਨੀ ਛੇਤੀ ਕੰਮ ਖਿੱਚਦਾ ਨਾ ਮੇਰਾ ਯਾਰ।
ਤੇਰੇ ਮਾਮੇ ਦਾ ਕਰਨਾ, ਤੂੰ ਪਹਿਲਾਂ ਆਪਣਾ ਵਿੱਚ ਆਪੇ।
ਗੁਰਸਾਹਿਬ ਨੂੰ ਫਿਕਰ ਪੈ ਗਿਆ, ਮੇਰਾ ਤਾਂ ਵਿਆਹ ਕਰਦਾ ਨਹੀਂ। ਇਕੱਠਿਆਂ ਦਾ ਹੀ ਕਰ ਦਾਂਗੇ।
ਮਾਮੇ ਦੇ ਪਹਿਲਾਂ ਮਾਮਾ ਭਾਣਜਾ ਇਕੱਠੇ ਹੀ।
ਇਕੱਠਿਆਂ ਦਾ ਹੀ।
ਇਹਨੂੰ ਐ ਕਹਿੰਦੇ ਬੁੜਿਆਂ ਦੇ ਚੱਕਰ 'ਚ ਮੈਨੂੰ ਟੰਗ ਦੋ ਪਹਿਲਾਂ।
ਹੋਰ ਕੀ ਆ।
ਗੁਰਸਾਹਿਬ ਨੂੰ ਫਿਕਰ ਲੱਗ ਗਿਆ।
ਨਾ ਇਧਰ ਮਾਨਵ ਦਾ ਕਰੀਏ।
ਬੀਬੀ, ਫਿਲਮ ਕਿਹੜੀ ਦੇਖ ਕੇ ਆਈ ਸੀ ਬਾਪੂ ਜੀ ਨਾਲ?
ਠੀਕ ਨਹੀਂ?
ਦਾਦੇ ਨਾਲ।
ਹੈ?
ਫਿਲਮ?
ਹਾਂ।
ਮੈਂ ਦੇਖ ਕੇ ਆਈ ਹਾਂ ਜਿਹੜੀ ਆ
ਹੀਰ ਰਾਂਝਾ।
ਹਾਂ, ਹੀਰ ਰਾਂਝਾ।
ਹੀਰ ਰਾਂਝਾ।
ਕਿਹੜੀ ਫਿਲਮ? ਪੰਜਾਬੀ ਫਿਲਮ?
ਪੰਜਾਬੀ ਫਿਲਮ ਆ ਪੁਰਾਣੀ।
ਕਿੱਥੇ ਦਿੱਲੀ ਦੇਖੀ ਤੀ?
ਹੈਂ?
ਦਿੱਲੀ ਦੇਖੀ ਤੀ?
ਦਿੱਲੀ ਦੇਖੀ ਦੀ, ਕਿੱਥੇ ਦੇਖੀ ਦੀ?
ਦਿੱਲੀ ਦੇਖੀ ਤੀ।
ਗਾਜ਼ੀਆਬਾਦ ਦੇਖੀ ਤੀ।
ਨਾਲੇ ਕਹਿੰਦੇ ਸ- ਸੜਕ ਨਹੀਂ ਪਾਰ ਕਰ ਰਹੀ ਹੋਈ ਸੀ ਦਿੱਲੀ ਦੀ, ਅਸੀਂ ਫਿਲਮ ਦੇਖਣ ਗਏ ਤੇ।
ਗਾਜ਼ੀਆਬਾਦ ਤੇ।
ਗਾਜ਼ੀਆਬਾਦ ਤਾਂ ਰਹਿੰਦੇ ਤੇ ਇਹ ਤਾਂ।
ਹਾਂ, ਫਿਰ ਉੱਥੇ ਉੱਥੇ।
ਰਜਾ ਪਰ ਵੀ ਰਹੀ ਹੈ ਇਹ।
ਰਾਜਾ ਪਰ।
ਤੂੰ ਆ- ਤੂੰ ਵੀ ਤਾਂ ਨਾਲੇ ਪਿੰਦਰ ਵੀ ਨਾਲੇ ਤਾਂ ਦੋਏ ਰੇ ਪਜਾਮੇ ਪਾ ਕੇ ਰੁਮਾਲ ਬੰਨੇ ਪਏ ਹੁੰਦੇ ਤੇ ਸਿਰਾਂ 'ਚ।
ਭੂਆ ਨੂੰ ਸਾਰੇ ਪਤਾ ਗੱਲਾਂ ਦੇ।
ਦੋਏ।
ਇਹ ਮਤਲਬ ਦੀ ਬਾਅਦ ਚ ਆਈਆਂ।
ਰੇਲ ਗੱਡੀ ਚੜਾਉਣ ਜਾਏਗਾ ਅੱਜ।
ਇਹ ਮਗਰ ਵਈਆਂ ਹੈ ਜਿਹੜੇ ਨਾਨਕ ਨਾਮ ਜਹਾਜ਼, ਇਹ ਮਤਲਬ ਦੀ ਮਗਰ ਹੋਈਆਂ।
ਹੀਰ ਰਾਂਝਾ ਇਹ ਦੋਹੇ ਜਣੇ।
ਰਜਾ ਪਰ ਰਹੇਗਾ ਤੇ ਫੌਜ ਚ ਕਿੱਥੇ ਕਿੱਥੇ ਰਹਿ ਕੇ ਆਏ ਆ?
ਹਾਂ, ਇਹ ਇੱਕ ਤਾਂ ਲਾਲ ਕੁਆਟਰ ਵੀ ਗਏ ਤੇ ਇੱਕ ਫਿਰ ਗਾਜ਼ੀਆਬਾਦ ਵੀ ਰਹੇ, ਇੱਕ ਫਿਰ ਉਹ ਇੱਧਰ ਜਦ ਆਏ ਆ, ਉਹ ਜਿੱਥੇ ਇੱਕ ਆਦਮੀ ਮਾਰਤਾ ਤਾ।
ਗਵਾਲੀਅਰ ਰਹਿ ਕੇ ਆਏ?
ਹੈ?
ਗਵਾਲੀਅਰ।
ਹਾਂ, ਗਵਾਲੀਅਰ। ਫਿਰ ਉਹ ਜਿੱਥੇ ਇੱਕ ਆਦਮੀ ਮਾਰਤਾ ਤਾਂ ਉੱਥੇ ਵੀ ਦੇਖ ਕੇ ਆਏ ਸੀ।
ਹਾਂ, ਆਹ ਫੋਟੋ ਤਾਂ ਗੱਡੀ ਦੀ ਬੈਠੀ ਹੋਈ ਸੀ।
ਦਾਦਾ ਜੀ ਦੀ।
ਕੁਰਸੀ ਪਰ ਬੈਠੇ ਤੇ।
ਇਹ ਮੇਰੇ ਦਾਦਾ ਜੀ ਆ।
ਨਹੀਂ, ਇੱਕ ਫੌਜ ਦੀ ਵੀ ਹੈਗੀ ਸੀ ਬਾਪੂ ਜੀ ਦੀ।
ਇਹ ਕਿੱਥੇ ਦੀ ਫੋਟੋ ਬੀਬੀ ਹੈ? ਬੀਬੀ ਨੂੰ ਪਤਾ ਹੋਣਾ।
ਇਹ ਤਾਂ ਬਾਹਰ ਗਏ ਵੇ ਤੇ ਜਿੱਦੀ ਹੋਣੀ।
ਅੱਛਾ।
ਫੌਜ ਦੀ ਤਾਂ ਨਹੀਂ ਹੈਗੀ।
ਇਹ ਮਸਕਟ ਦੀ ਹੈ?
ਫੌਜ ਦੀਆਂ।
ਹਾਂ, ਇਹ ਇਰਾਕ।
ਇਰਾਕ ਦੀ ਆ।
ਜਿਹੜੀ ਗੱਡੀ ਪਰ ਇਰਾਕ ਸਟੋਰ ਸਟੋਰ ਤੇ ਹੁੰਦੇ ਤੇ ਇਹਨਾਂ ਇੰਗਲਿਸ਼।
ਬੀਬੀ, ਤੂੰ ਕਿੱਥੇ ਸੀ?
ਇਹਦੇ ਕਰਕੇ ਫਿਰ ਉੱਥੇ ਦੇ ਜਿਹੜੇ ਵੀ ਇੰਗਲਿਸ਼ ਕੋਈ ਪੂਰੇ ਜਾਂ ਹੋਰ ਹੁੰਦੇ ਤੇ ਉਹ
ਬੀਬੀ ਉਰੀ ਦੀ ਜ਼ਿਆਦਾ। ਹੈਂ?
ਬੀਬੀ ਤਾਂ ਇੱਥੇ ਦੀ ਆ, ਰਾਗ ਥੋੜ੍ਹਾ ਗਈ ਆ।
ਇਹ ਇੰਗਲਿਸ਼ ਚ ਪੋਇਟਰੀ ਕਰਦੇ ਹੁੰਦੇ ਤੇ।
ਹੂੰ।
ਉਹ ਟਾਈਮ
ਮੈਂ ਤਾਂ ਜਦ ਇੱਥੇ ਉਹ ਆਏ ਜਦ ਐਨ ਸੀ ਸੀ ਚ
ਉਹ ਟਾਈਮ ਦਸ ਹਜ਼ਾਰ
ਨਿਆਣਿਆਂ ਨੂੰ ਉਹ ਕਰਨੇ ਹੋਣੇ ਜਿਹੜੇ ਜਿਹੜੇ ਇੱਥੇ ਐਨ ਸੀ ਸੀ ਚ ਹੁੰਦੇ ਨੇ ਨਿਆਣੇ, ਉਹਨਾਂ ਨੂੰ ਸਿਖਾਉਣੇ ਵਾਸਤੇ ਆਏ ਤੇ ਨਾ।
ਹੈ ਹਾਂ ਹਾਂ ਹਾਂ। ਕਿੱਥੇ?
ਇੱਥੇ ਤਾਂ ਤਿੰਨ ਸਾਲ ਰਹੇ ਫਿਰ।
ਕਿੱਥੇ?
ਇੱਥੇ ਉਹ ਅਮ, ਰਾਜੀ ਰਾਜੀ ਉਹ ਗੱਲ ਸੀ।
ਫੌਜ ਚ ਜਾਂ ਫੌਜ ਚ।
ਹਾਂ।
ਬਾਏ ਸਦਾ ਕੌਰ, ਸ਼ਬਦ ਕੌਰ, ਬਾਏ। ਮੈਂ ਫੇਰ ਆਉਂਗੀ ਮਿਲਣ, ਠੀਕ ਆ? ਸੌਂਗੀਆਂ ਮੇਰੀਆਂ ਪਿਆਰੀਆਂ ਭਤੀਜੀਆਂ ਲੈ ਸਾਹਿਬ ਕਰਦੇ bye.
Bye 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 bye.
ਉਹ ਵੀ ਹੈਗਾ, ਹਾਂ, ਜਿਹੜੀ ਮਰਜ਼ੀ ਜਿਹੜੀ ਜੀ ਕਰਦਾ ਉਹ ਚਲਾ
ਕਰੀਏ ਤਿਆਰੀ ਹੁਣ ਜਾਣ ਦੀ। ਆਇਓ ਹੁਣ ਤੁਸੀਂ ਮਾਰ ਲਿਓ ਫਿਰ ਗੇੜਾ।
ਹਾਂ ਹਾਂ ਜ਼ਰੂਰ ਜ਼ਰੂਰ ਮਾਰਾਂਗੇ।
ਲਿਆਇਓ ਦੋਨਾਂ ਨੂੰ।
ਗਾਇਸ, ਹੁਣ ਮੈਂ ਕਰ ਲੰਗੀ ਵੀਡੀਓ ਐਂਡ। ਜੇ ਤੁਹਾਨੂੰ ਆ ਵੀਡੀਓ ਵਧੀਆ ਲੱਗੀ ਫਿਰ ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਬਾਏ ਬਾਏ ਨਾਨੀ ਜੀ, ਬਾਏ ਬਾਏ। ਆਹ ਤਾਂ ਆਪਣੇ ਨਾਲ ਹੀ ਜਾਣਾ ਸੱਚ।
ਨਾਨੀ ਨੇ ਆਪਣੇ ਨਾਲ ਜਾਣਾ। ਚੰਗਾ ਚਾਚੀ ਜੀ।
ਚੰਗਾ ਜੀ, ਠੀਕ।
ਮਾਰਿਓ ਗੇੜਾ ਫਿਰ।
ਵਧੀਆ।
ਹੂੰ, ਤੁਸੀਂ ਮਾਰਿਓ।
ਤੁਸੀਂ ਵੀ ਮਾਰਿਓ ਇੱਕ ਦਿਨ।